ਹਾਂਜੀ ਗਾਇਸ, ਤੇ ਕੀ ਹਾਲ ਚਾਲ? ਮੈਂ ਹਾਂ ਤੁਹਾਡਾ ਆਪਣਾ ਜਸਕਰਨਦੀਪ ਸਿੰਘ ਰਾਏ, ਉਹ ਨਾ ਸੌਰੀ, JASKARAN_RAI, ਤੇ ਆਪਣਾ ਕਮਲ ਚਿੰਕੂ। ਤੇ ਆਹ ਦੇਖੋ ਜੀ, ਆਪਾਂ ਲੱਡੂਆਂ ਦਾ ਡੱਬਾ ਅੱਜ ਲਈ ਜਾਂਦੇ। ਖੋਲ ਕੇ ਦਿਖਾਓ ਜੀ।
ਉਹ ਭੈਣ ਦੇ ਰਹਿਣ।
ਖੋਲ ਕੇ ਦਿਖਾਓ ਜੀ ਡੱਬਾ।
ਉਹ ਰਹਿਣ ਦੇ ਸਾਲਾ।
ਆਹ ਦੇਖੋ ਜੀ, ਡੱਬੇ ਵਿੱਚ ਕੀ ਆ ਜੀ। ਅਸੀਂ ਆਏ ਸੀਗੇ ਜੀ ਸੇਵਾ ਕਰਕੇ ਜੀ ਬਾਬਾ ਜੀ ਦੀ, ਸਾਡੇ ਬਾਬੇ ਨੂੰ ਬਾਬਾ ਜੀ ਦਾ ਇਸ਼ਨਾਨ ਕਰਾ ਕੇ ਆਏ ਸੀਗੇ।
ਇਸ਼ਨਾਨ ਕਰਾ ਕੇ ਆਏ।
ਤੇ ਹੁਣ ਅਸੀਂ ਚੱਲੇ ਸੀਗੇ ਜਿਹੜੀ ਹੁੰਦੀ ਆ ਰਾਖ।
ਉਹ ਯਾਰ ਆਹ ਕੀ ਹੋਈ ਜਾਂਦਾ?
ਮੰਮੀ ਸਤਿ ਸ੍ਰੀ ਅਕਾਲ। ਜਿਹੜੀ ਚੱਲਦੀ ਹੁੰਦੀ ਆ ਬਾਬੇ ਦੇ ਆਪਾਂ ਰਾਖ ਹੁੰਦੀ ਆ ਜੀ, ਧੂਫ ਦਿੰਦੇ ਹੁੰਦੇ ਆ ਬਾਬੇ, ਧੂਫ ਦਿੰਦੇ ਹੁੰਦੇ ਆ।
ਮੈਂ ਮੂਹਰੇ ਕਿੱਥੇ ਆ? ਓਏ।
ਉਹ ਆਪਾਂ ਜੀ ਹੁਣ ਸੂਏ 'ਚ ਜਲ ਪ੍ਰਵਾਹ ਕਰਨ ਚੱਲੇ ਸੀਗੇ ਜੀ। ਠੀਕ ਆ ਜੀ, ਤੇ ਤੁਸੀਂ ਦੇਖ ਸਕਦੇ ਹੋ ਆਪਣੇ ਪਿੰਡ ਦਾ ਮਾਹੌਲ। ਠੀਕ ਆ ਜੀ,
ਸਾਰੇ ਜਾਣੇ ਸਾਡੇ ਕਰਨ ਨੂੰ ਸ਼ੱਕਰਪਾਰਾ ਕਰ ਲਓ।
ਸ਼ੱਕਰਪਾਰਾ ਸਾਰਿਆਂ ਨੇ ਕਰਨਾ। ਦੇਖੋ ਜੀ ਕਿੰਨਾ ਵਧੀਆ ਵਿਊ ਆ ਰਿਹਾ। ਠੀਕ ਆ ਜੀ, ਤੇ ਉਹ ਦੇਖੋ ਜੀ ਜਵਾਕ ਪਤੰਗ ਹਜੇ ਤਲਾਵਾਂ ਪਾ ਰਹੇ ਆ ਤੇ ਉਡਾ ਰਹੇ ਆ।
ਅੱਜ ਬਾਗ ਪਤੰਗ ਉਡਾ ਰਹੇ ਆ। ਇਹ ਤਾਂ ਜੋੜ ਹੀ ਰਹੇ ਆ।
ਉਹ ਦੇਖੋ ਜੀ ਨੇਕ ਪਾਪਾ ਜੀ ਉਧਰੋਂ ਆਏ ਆ। ਪਾਪਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਠੀਕ ਠਾਕ ਪਾਪਾ ਜੀ?
ਠੀਕ ਆ।
ਚਲੋ ਵਧੀਆ ਜੀ ਵਧੀਆ।
ਵਧੀਆ।
ਹਾਂਜੀ ਹਾਂਜੀ, ਹੋਰ ਸਿਹਤਾਂ ਠੀਕ ਠਾਕ ਜੀ?
ਹਾਂ ਹਾਂ।
ਚਲੋ ਵਧੀਆ ਵਧੀਆ। ਡੈਡੀ ਸਤਿ ਸ੍ਰੀ ਅਕਾਲ।
ਆ ਚੱਲਦੇ ਆ ਹੁਣ।
ਆਹ ਦੇਖੋ ਜੀ ਕਮਲ ਦਾ ਡੈਡੀ ਕੱਦੂ ਤੋੜ ਰਹੇ ਆ। ਦੇਖੋ ਜੀ ਸਾਡੇ ਪਿੰਡ ਦਾ ਸੂਆ, ਬੜੈਚ ਪਿੰਡ ਦਾ ਜੀ।
ਉਹ ਸਾਡੇ ਪਿੰਡ ਦੇ ਪਹਾੜੀਆਂ ਰਹੀਆਂ।
ਉਹ ਦੇਖੋ ਜੀ ਕੀ ਕੀਤਾ ਹੋਇਆ ਜੀ ਸਾਰਿਆਂ ਨੇ। ਦੇਖੋ ਜੀ ਕਿੰਨਾ ਵਧੀਆ ਵਿਊ ਆ ਰਿਹਾ ਵਾ।
ਇਹ ਸਾਡੇ ਪਿੰਡ ਦੇ ਪਹਾੜੀ।
ਤੇ ਜਸਕਰਨਦੀਪ ਸਿੰਘ ਰਾਏ ਤੇ ਕਮਲ ਚਿੰਕੋ ਕਿੱਦਾਂ ਖੁਸ਼-ਖੁਸ਼ ਹੋ ਰਹੇ ਆ। ਓਹੋ, ਵੈਰੀ ਬੈਡ ਨਿਊਜ਼ ਜੀ। ਦੇਖੋ ਜੀ ਸੂਆ ਨਹੀਂ ਚੱਲ ਰਿਹਾ।
ਸੂਆ ਨਹੀਂ ਚੱਲ ਰਿਹਾ।
ਦੇਖੋ ਜੀ ਲੋਕਾਂ ਨੇ ਜੀ ਕੀ, ਠੀਕ ਆ ਜੀ, ਸੂਏ ਦਾ ਦੇਖੋ ਜੀ ਕੀ ਕੰਮ ਖਰਾਬ ਕੀਤਾ ਪਿਆ ਜੀ ਲੋਕਾਂ ਨੇ।
ਜੇ ਕਿਸੇ ਨੇ ਘਰ ਪਾਉਣਾ ਰੇਤਾ ਤੁਸੀਂ ਇੱਥੋਂ ਲਿਆ ਸਕਦੇ।
ਠੀਕ ਆ ਜੀ, ਹੁਣ ਅਸੀਂ ਕਲਾਰਾਂ ਵਾਲੇ ਪੁਲ, ਨਹਿਰ ਵਾਲਿਆਂ ਨੂੰ ਕਵਾਂਗੇ ਕਿ ਸਾਡੇ ਪਿੰਡ ਵਾਲਾ ਸੂਆ ਛੱਡੋ ਤਾਂ ਜੋ ਅਸੀਂ, ਠੀਕ ਆ ਜੀ।
ਆ ਰੇਤਾ ਪਿਆ ਸੂਏ ਤੋਂ।
ਆਹ ਦੇਖੋ ਜੀ, ਜੇ ਕਿਸੇ ਨੇ ਰੇਤਾ ਲੈ ਕੇ ਜਾਣਾ ਜੀ ਸੂਏ ਚੋਂ, ਠੀਕ ਆ ਜੀ, ਉਹ ਲਿਜਾ ਸਕਦਾ ਹੈ। ਦੇਖੋ ਜੀ ਰੇਤਾ ਬਹੁਤ ਹੀ ਵਧੀਆ ਕੁਆਲਿਟੀ ਦਾ। ਇੱਥੇ ਕਮਲ ਹੁਣੀ ਨਿੱਕੇ ਹੁੰਦੇ ਨਹਾਉਂਦੇ ਰਹੇ ਆ ਜੀ।
Yes sir.
ਹਾਂਜੀ, ਤੇ ਠੀਕ ਹੈ ਜੀ, ਇੱਥੇ ਕੱਪੜੇ ਲੁਕੋ ਦਿੰਦੇ ਹੁੰਦੇ ਸੀਗੇ। ਦੇਖੋ ਜੀ, ਚਲੋ ਹੁਣ ਕਮਲ ਜੀ ਜਲ ਪ੍ਰਵਾਹ ਕਰਨਗੇ ਆਪਣੀ ਰਾਹ ਕਰ।
ਚਲੋ ਚਲੋ ਉੱਤਰ ਛੱਡ ਦੇ ਭੈਣ ਦੇ ਸੱਟ ਨੂੰ।
ਲੈ ਹੁਣ ਮੈਂ ਮੇਰੀ ਵੀਡੀਓ ਬਣਾਓ। ਹੈਲੋ ਗਾਇਸ, ਤੇ
ਇਹ ਜਾ ਫੜੀ ਇਹ ਹੈ ਕਰਨ ਚੈਂਕੋ ਪੈਂਕੋ।
ਬਾਬਾ ਜੀ ਦੀ ਰਾਹ ਦੇਖੋ ਜੀ, ਉਹ ਬਹੁਤ ਹੀ ਭਾਰਾ ਸਮਾਨ ਹੈ। ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਦਾਤਿਆ, ਹੱਥ ਲਿਬੜ ਗਈ, ਪੂੰਝ ਲਾ। ਤੇ ਕਮਲ ਨੇ ਵੀਡੀਓ ਬੰਦ ਕਰਤੀ ਸੀ, ਇਹਨੇ ਹੁਣ ਗਾਲਾਂ ਖਾ ਕੇ ਹਟਿਆ ਮੇਰੇ ਤੋਂ। ਆ ਦੇਖੋ ਜੀ ਐਡ ਕੀਤੀ ਹੋਈ ਆ ਕਿਸੇ ਨੇ ਜੀ ਪੁਲਾਂ ਤੇ ਜੀ, ਉਹ ਪਿੰਡ ਅੱਗੇ ਹੇਰਾਂ ਬਾਈ। ਤੇ ਠੀਕ ਹੈ ਗਾਇਸ, ਬਾਏ, ਲਵ you ਸਾਰਿਆਂ ਨੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ, ਧੰਨਵਾਦ। ਓਹੋ।